ਹੈਲੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਮਸ਼ੀਨ ਦੀਆਂ ਟੁਕੜੀਆਂ ਚੇਂਜ ਹੁੰਦੀਆਂ ਨੇਗੀਆਂ ਤੂੜੀ ਵਾਲੀ ਦੀਆਂ, ਜੋ ਮੂਹਰੇ ਸੀਜ਼ਨ ਆ ਰਿਹਾ ਤੂੜੀ ਦਾ। ਤੇ ਬਸ ਵੀਹ ਕੁ ਦਿਨ ਰਹਿ ਗਏ ਸੀਜ਼ਨ ਚੱਲਣ 'ਚ ਤੂੜੀ ਦਾ। ਤੇ ਅੱਜ ਮੰਡੀ 'ਚ ਖੜਾਈ ਹੋਈ ਇੱਦਾਂ ਮੰਡੀ 'ਚ। ਤੇ ਵੀਰਾਂ ਨੂੰ ਪੁੱਛਾਂਗੇ ਬਈ ਇਹ ਟੁਕੜੀਆਂ ਆਏ ਸਾਲ ਕਾਹਤੋਂ ਚੇਂਜ ਕਰਨੀਆਂ ਪੈਂਦੀਆਂ ਨੇ, ਸੋ ਦੱਸਣਗੇ ਆਪਾਂ ਨੂੰ।
ਲਾਈਟ ਬੰਦ ਹੋਈ ਪਈ ਅੱਜ, ਕਹਿੰਦੇ ਪੱਖੇ।
ਹਾਂ ਬਈ।
ਤੇ ਆਹ ਜਿਹੜੇ ਟੁਕੜੇ ਤੁਸੀਂ ਚੇਂਜ ਕਰੀ ਜਾਂਦੇ ਹੋ?
ਇਹ ਬਾਈ ਲਾਂਗਾ ਸਾਫ ਵੱਢੂਗੀ।
ਅੱਛਾ ਬਈ, ਆਈ ਆਈ ਬੇਸਾਬ ਉਹ ਕਰ ਚੇਂਜ ਕਰਨੀਆਂ ਪੈਂਦੀਆਂ ਨੇ।
ਇਹ ਬਾਈ ਆਏ ਸਾਲ ਬੰਦਾ ਹੱਥ ਬਣਾਉਣੇ ਪੈਂਦੇ ਨੇ।
ਅੱਛਾ, ਠੀਕ ਹੈ।
ਹਾਂ, ਪਾਨਾ ਘੱਟ ਲੱਗਦਾ ਕਿਤੇ ਕਿਤੇ।
ਜਿਹੜਾ ਉਹ ਬੰਦਾ ਬੈਠਾ ਲਾਲ ਪੱਗ ਵਾਲਾ, ਇਹ ਕਿੱਥੋਂ ਦਾ ਗਾ?
ਇਹ ਬਾਈ ਜਮਾਰ ਕਹਿੰਦਾ ਹੈਗਾ, ਮਿਸਤਰੀ ਆਇਆ ਇਹ।
ਜਮਾਰ ਕਿਆ ਤੋਂ? ਅੱਛਾ,
ਇਹ ਦੋ ਡਰਾਈਵਰ ਖੜੇ ਨੇ ਸਾਡੇ ਬਾਈ, ਇਹਨਾਂ ਨੇ ਹੁੰਦਾ ਪਾਰਟੀ ਬਈ ਆ ਹੁਣ ਹੜੰਬਾ ਨਹੀਂ ਆਇਆ।
ਠੀਕ ਹੈ। ਹੋਰ ਫਿਰ ਠੀਕ ਹੋ?
ਠੀਕ ਆ ਬਾਈ, ਚਾਹ ਲਿਆ ਦੋ ਨਹੀਂ ਸੰਜੀ ਦੇ ਘੋੜੇ ਦਾ।
ਚਾਹ ਹਲੇ ਆਈ ਨਹੀਂ ਹੈਗੀ, ਬਾਰਾਂ ਵੱਜੇ ਪਏ ਨੇਗੇ।
ਆਈ ਨਹੀਂ ਬਈ, ਨਹੀਂ ਬਣਦੀ, ਭੋਗ ਤੇ ਜਾਣਾ ਪਊ ਬਈ ਸਾਨੂੰ।
ਤੇ ਆਹ ਵੇਖ ਸਕਦੇ ਹੋ ਟੁਕੜੇ ਚੇਂਜ ਹੋ ਰਹੀਆਂ ਨੇਗੀਆਂ।
ਆਹੋ ਜੀ ਹੋ ਰਹੀਆਂ ਨੇ।
ਤੇ ਇੱਧਰ ਬੈਠਾ ਤਾਰੇ ਹਲਵਾਈ ਦਾ ਮੁੰਡਾ। ਤੁਸੀਂ ਕਿਵੇਂ ਬੈਠੇ ਹੋ ਰੇ?
ਸਰੋਂ ਕਢਾਉਣਾ ਹੈ। ਮੈਂ ਢੀਕਦੇ ਆ।
ਹੜੰਬਾ ਦੇ ਬੈਠਾ,
ਖੜਾ।
ਹੜੰਬਾ ਖੜਾ ਗਾ ਉਹਦੇ।
ਇਹਦਾ ਖੜਾ ਹੈ, ਇਹਦਾ ਨੁੱਕ ਨਹੀਂ ਲੈਂਦਾ।
ਕਿਉਂ, ਇਹ ਵਧੀਆ ਨਹੀਂ ਕਰਦਾ?
ਨਾ, ਇਹ ਪਲਾਨਾ ਹੋ ਗਿਆ, ਪਲਾਨਾ ਹੋ ਨਹੀਂ ਕੱਢਦਾ ਸਰੋਂ।
ਕਿਉਂ?
ਉਹ ਆਪਦੀ ਉਨੀ ਖਾਂਦਾ ਹੈ।
ਅੱਛਾ, ਖਾਂਦਾ ਉਨੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਈ?
ਇਹ ਛੇ ਵਜੇ ਨੇ ਏਦਾਂ ਲੈ ਜਾਓ।
ਅੱਛਾ, ਠੀਕ ਹੈ।
ਸਰੋਂ ਦਾ ਸੀਜ਼ਨ ਆ ਗਿਆ ਜੀ।
ਜਿਵੇਂ ਕਹੀਂ ਕੁਛ ਨੂੰ ਜਿਵੇਂ ਆ ਤੇਰਾ ਪਾਪਾ ਆ ਗਿਆ।
ਚਾਹ ਤੈਨੂੰ ਕਦੇ ਕੌਫੀ ਨਾ ਬਣਾ ਕੇ ਪਿਆ ਦੀਏ।
ਹੁਣ ਪਤਾ ਲੱਗਣਾ ਨੇ
ਭੈਣ ਦੀ ਬੁੱਧੀ ਚਲਾ ਲਿਓ ਸੁੱਧਾ।
ਅੱਛਾ,
ਆਪਾਂ ਵਿੱਚ ਪਾਵਾਂ ਡਰਮ ਦੇ ਛੇ।
ਛੇ।
ਬਾਈ, ਛੇਟਾ ਪਾ ਕੇ ਚੱਲਦੇ ਆ, ਮਸ਼ੀਨ ਰੋਪੜ ਦੀ ਬਣੀ ਹੋਈ ਆ, ਚੱਪਲਾਂ ਨਾਲ ਹੁੰਦੀਆਂ ਨੇ।
ਭਿੰਦਰ ਸਰਦਾਰ ਦੀ ਮਸ਼ੀਨ ਆ ਇਹ।
ਆਈ ਸਾਢੇ ਚਾਰ ਪੰਜ ਲੱਖ ਦੀ ਆ ਬਾਈ। ਇਹ ਬਾਈ ਕਰਜ਼ੇ ਚ ਮਸ਼ੀਨ ਲਈ ਹੋਈ ਆ ਸਾਡੀ। ਨੌ ਲੱਖ ਦੀ।
ਅੱਛਾ, ਕਰਜ਼ੇ 'ਚ।
ਹਾਂ ਬਾਈ, ਇੱਕ ਖੁਰੀ ਵੱਜੀ ਸਾਡੇ ਨੌ।